ਪਰ ਮੈਂ ਹੁਣ ਤੁਹਾਡੇ ਹਜ਼ਾਰ ਰੁਪਏ ਵਾਲੀ ਗੱਲ ਨਹੀਂ ਕਰਨੀ, ਬਸ ਇਹਨਾਂ ਨੇ ਪਹਿਲਾਂ ਕਰ ਲਈ। ਹੁਣ ਐਸਾ ਝੂਠ ਬੋਲ ਕੇ ਤੁਹਾਤੇ ਧੋਖੇ ਨਾਲ ਵੋਟਾਂ ਲੈ ਗਏ। ਕਹਿੰਦੇ ਝਾੜੂ ਨੂੰ ਵੋਟਾਂ ਪਾਓ, ਹਜ਼ਾਰ ਰੁਪਈਆ ਮਹੀਨਾ ਦਊਂਗੇ। ਫੇਰ ਵੋਟਾਂ ਆ ਗਈਆਂ, ਦਿੱਤਾ ਕੁਛ ਨਹੀਂ। ਪਾਰਲੀਮੈਂਟ ਦੀਆਂ ਆ ਗਈਆਂ, ਕਹਿੰਦੇ ਹੁਣ ਗਿਆਰਾਂ ਸੌ ਦਊਂਗੇ। ਆ ਹੁਣ ਪਤਾ ਨਹੀਂ ਬਾਰਾਂ ਸੌ ਕਹੋਗੇ ਕਿ ਇੱਕੀ ਸੌ ਕਹੋਗੇ, ਦਿੱਤਾ ਤਾਂ ਹੈ ਕੁਛ ਨਹੀਂ ਹੈ। ਜਿਹੜਾ ਮਾਵਾਂ ਭੈਣਾਂ ਦੇ ਨਾਲ ਧੋਖਾ ਕਰਦਾ ਹੈ, ਉਹਦੀ ਕਦੇ ਪਾਰ ਨਹੀਂ ਲੱਗ ਸਕਦੀ ਨਈਆ। ਕਹਿੰਦੇ ਰਾਜੇ ਰਾਜ ਕਰਿੰਦਿਆ ਝੂਠੇ ਤੇਰੇ ਲਾਰੇ, ਡੁੱਬਣੀ ਬੇੜੀ ਤੇਰੇ ਰਾਜ ਦੀ, ਲੱਗਣੀ ਨਹੀਂ ਕਿਨਾਰੇ। ਜਿਹੜਾ ਮਾਵਾਂ ਭੈਣਾਂ ਦੇ ਨਾਲ ਧੋਖਾ ਕਰ ਗਿਆ, ਹਜ਼ਾਰ ਰੁਪਈਆ ਕਹਿ ਦੇ ਕੇ ਕਹਿ ਕੇ, ਆ ਹੁਣ ਛੱਤੀ ਛੱਤੀ ਹਜ਼ਾਰ ਹੋਇਆ ਪਿਆ ਤੁਹਾਡਾ, ਲੇਕਿਨ ਮਿਲਣਾ ਮਿਲਾਣਾ ਕੁਛ ਨਹੀਂ ਹੈ, ਖਾਤੇ ਵਿੱਚ ਲਿਖ ਲਓ। ਜੇ ਸਾਡੇ ਵਾਲੀ ਫੇਰ ਸਰਕਾਰ ਆ ਗਈ, ਫੇਰ ਤਾਂ ਜਿਸ ਤਰ੍ਹਾਂ ਆਪਾਂ ਬਿਜਲੀ ਦੇ ਬਿੱਲ ਮਾਫ ਕਰਤੇ ਸੀ ਸਾਰੇ, ਬਹੁਤ ਜਣਿਆਂ ਦੇ ਹੋਏ ਤੁਹਾਡਿਆਂ ਚੋਂ ਵੀ। ਉਹਦੇ ਬੀਬੀ ਕਹਿੰਦੀ ਹਾਂ ਹੋਏ ਸੀ। ਮੈਂ ਕਿਉਂਕਿ ਗਰੀਬ ਪਰਿਵਾਰ ਚ ਪੜਿਆ, ਜੰਮਿਆ ਗਰੀਬ ਪਰਿਵਾਰ 'ਚ, ਜਿਹੜਾ ਜਿਹੜੇ ਘਰ 'ਚ ਮੈਂ ਜੰਮਿਆ ਥੱਲੇ ਵੀ ਕੱਚਾ ਸੀ, ਉੱਪਰ ਵੀ ਕੱਚਾ ਸੀ। ਤੁਹਾਡੇ ਵੀ ਪਿੰਡ ਦੇ ਤੁਸੀਂ ਰਹਿਣ ਵਾਲੇ, ਪਹਿਲਾਂ ਕੱਚੇ ਹੀ ਘਰ ਹੁੰਦੇ ਸੀ ਆਪਣੇ, ਤੇ ਅਸੀਂ ਟੋਭੇ 'ਚੋਂ ਗਾਰਾ ਲਿਆ ਕੇ ਵਿੱਚ ਤੂੜੀ ਰਲਾ ਕੇ ਘਰ ਨੂੰ ਲਿਪਦੇ ਸੀ। ਇਹ ਬੀਬੀਆਂ ਨੂੰ ਪਤਾ ਜਿੰਨੀਆਂ ਬੈਠੀਆਂ, ਇਸ ਤਰ੍ਹਾਂ ਹੀ ਹੁੰਦਾ ਸੀ। ਇਸ ਕਰਕੇ ਮੈਨੂੰ ਪਤਾ ਹੈ, ਜਦ ਮੈਂ ਮੁੱਖ ਮੰਤਰੀ ਬਣਿਆ, ਕਿਸੇ ਦਾ ਵੀਹ ਹਜ਼ਾਰ, ਕਿਸੇ ਦਾ ਪੰਜਾਹ ਹਜ਼ਾਰ, ਕਿਸੇ ਦਾ ਲੱਖ, ਕਿਸੇ ਦਾ ਦੋ ਲੱਖ ਬਿਜਲੀ ਦੇ ਬਿੱਲ ਖੜੇ ਸੀ। ਮੈਂ ਕਿਹਾ ਇਹ ਤਾਂ ਤਾਰ ਹੀ ਨਹੀਂ ਸਕਦੇ। ਮੈਂ ਸਭ ਦੇ ਪਰ ਲੀਕ ਮਾਰਤੀ, ਸਭ ਦੇ ਬਿਜਲੀ ਦੇ ਬਿੱਲ ਮਾਫ ਕਰਤੇ, ਪਾਣੀ ਦੇ ਬਿੱਲ ਮਾਫ ਕਰਤੇ, ਅੱਗੇ ਨੂੰ ਪਾਣੀ ਸੀਵਰੇਜ ਦੇ ਬਿੱਲ ਮਾਫ ਕੀਤੇ ਬਕਾਏ ਜਿੰਨੇ ਸੀਗੇ, ਤੇ ਨਾਲ ਨਾਲ ਅੱਗੇ ਨੂੰ ਪਾਣੀ ਔਰ ਬਿਜ ਸੀਵਰੇਜ ਦੇ ਜਿਹੜੇ ਰੇਟ ਆ ਉਹ ਘਟਾਤੇ। ਤਿੰਨ ਰੁਪਈਏ ਰੇਟ ਬਿਜਲੀ ਸਸਤੀ ਕੀਤੀ। ਆ ਤਾਂ ਜ਼ੀਰੋ ਵਾਲਾ ਐਸੀ ਕਰਕੇ ਸੀ ਕੰਮ, ਲੇਕਿਨ ਆ ਹਰ ਜਗ੍ਹਾ ਕਹਿ ਕੇ ਜੀ ਜ਼ੀਰੋ ਕਰੀ ਵੀ ਅਸੀਂ ਜ਼ੀਰੋ ਕਰੀ, ਵੋਟਾਂ ਦਿਓ। ਉਹ ਬਈ ਤੁਹਾਡਾ ਇਹਦੇ 'ਚ ਕਿਹੜਾ ਹੈ? ਤੁਸੀਂ ਤਾਂ ਤਿੰਨ ਰੁਪਈਏ ਜਿਹੜੇ ਮੈਂ ਬਿਜਲੀ ਦੇ ਰੇਟ ਸਸਤੇ ਕੀਤੇ ਸੀ ਉਹ ਵਧਾਤੇ ਆ। ਹੁਣ ਜੇ ਕਿਸੇ ਦਾ ਤਿੰਨ ਸੌ ਇੱਕ ਹੋ ਜਾਂਦਾ, ਉਹਦਾ ਐਡਾ ਬੜਾ ਬਿੱਲ ਆ ਜਾਂਦਾ, ਸਾਲ ਦੇ ਪੈਸੇ ਇਕੱਠੇ ਹੀ ਲੈ ਲੈਂਦੇ ਆ। ਗਰੀਬ ਪੀਸਿਆ ਜਾ ਰਿਹਾ ਹੈ। ਤੀਹ ਕਿਲੋ ਕਣਕ ਦਿੰਦੀ ਸੀ ਸਰਕਾਰ ਜਦੋਂ ਆਸ਼ੂ ਮੰਤਰੀ ਸੀ, ਹੁਣ ਪੰਜ ਕਿਲੋ ਪਰ ਆ ਗਏ ਆ। ਵੀ ਪੰਜ ਕਿਲੋ 'ਚ ਗਰੀਬ ਦਾ ਗੁਜ਼ਾਰਾ ਹੁੰਦਾ? ਪੰਜ ਦਿਨਾਂ 'ਚ ਪੰਜ ਕਿਲੋ ਆਟਾ ਮੁੱਕ ਜਾਂਦਾ ਹੈ, ਉਸ ਤੋਂ ਬਾਅਦ ਕਿੱਥੇ ਤੇ ਲਿਆਣਾ ਹੈ? ਗਰੀਬ ਦੀ ਕੋਈ ਸੁਣਵਾਈ ਨਹੀਂ। ਸਾਡੇ ਬੱਚੇ ਘਰ ਘਰ ਵਿਹਲੇ ਫਿਰਦੇ ਆ, ਕੋਈ ਨੌਕਰੀਆਂ ਨਹੀਂ ਕੱਢਦੇ।
ਆਸ਼ਾ ਵਰਕਰ, ਮੈਂ ਉਹਨਾਂ ਦੀ ਤਨਖਾਹ ਵਧਾਈ ਸੀ। ਆਂਗਨਵਾੜੀ ਵਰਕਰ ਬੀਬੀਆਂ, ਉਹਨਾਂ ਦੀ ਤਨਖਾਹ ਵਧਾਈ। ਮਿਡ ਡੇ ਮੀਲ ਵਾਲੀਆਂ ਬੀਬੀਆਂ, ਉਹਨਾਂ ਦੀ ਤਨਖਾਹ ਵਧਾਈ। ਮੁੜ ਕੇ ਉਹਨਾਂ ਨੂੰ ਪੁੱਛਿਆ ਤੱਕ ਨਹੀਂ। ਹੁਣ ਕੱਲ੍ਹ ਨੂੰ ਇੱਥੇ ਪਿੱਟ ਸਿਆਪਾ ਕਰਨ ਆ ਰਹੀਆਂ ਇਹਨਾਂ ਦਾ। ਤੁਹਾਡੇ 'ਚ ਮਿਡ ਡੇ ਵਾਲੀ ਬੀਬੀ ਕੋਈ ਬੈਠੀ ਹੋਣੀ। ਐਸੀ ਉਹਨਾਂ ਦੀ ਤਨਖਾਹ ਤਿੰਨ ਗੁਣਾ ਕੀਤੀ। ਤੁਹਾਡੇ ਬੱਸਾਂ 'ਚ ਜਾਣ ਦੇ ਕਿਰਾਏ ਮਾਫ ਕੀਤੇ। ਜਿੱਥੇ ਮਰਜ਼ੀ ਕਿਸੇ ਔਰਤ ਨੇ ਜਾਣਾ ਹੈ, ਉਹਦਾ ਕਿਰਾਇਆ ਮਾਫ ਹੈ। ਪੈਨਸ਼ਨਾਂ ਵਧਾਈਆਂ, ਪੰਜ ਰੁਪਏ ਡੀਜ਼ਲ ਸਸਤਾ ਕੀਤਾ, ਦਸ ਰੁਪਏ ਪੈਟਰੋਲ ਸਸਤਾ ਕੀਤਾ, ਲੇਕਿਨ ਇਹਨਾਂ ਨੇ ਕੁਝ ਨਹੀਂ ਸੁਣੀ। ਮੈਂ ਇਸ ਕਰਕੇ ਤੁਹਾਡੇ ਕੋਲ ਆਇਆ ਕਿ ਅੱਜ ਜ਼ਰੂਰਤ ਹੈ ਕਿ ਜਿਸ ਤਰੀਕੇ ਦਾ ਇੱਥੇ ਮਾਹੌਲ ਬਣਿਆ ਹੋਇਆ, ਜਿਸ ਤਰ੍ਹਾਂ ਲੁੱਟ ਖੋਹਾਂ ਹੋ ਰਹੀਆਂ, ਜਿਸ ਤਰ੍ਹਾਂ ਗਰੀਬ ਨੂੰ ਕੁਚਲਿਆ ਜਾ ਰਿਹਾ ਹੈ, ਕੋਈ ਸੁਣਵਾਈ ਨਹੀਂ ਹੈ। ਅੱਜ ਜ਼ਰੂਰਤ ਹੈ ਇੱਕ ਚੰਗੇ ਨਿਧੜਕ ਨੇਤਾ ਦੀ, ਜਿਹੜਾ ਤੁਹਾਡਾ ਅੱਗੇ ਖੜ੍ਹ ਕੇ ਪੈਰਵਾਈ ਕਰੇ, ਔਰ ਆਸ਼ੂ ਨਾਲੋਂ ਨਿਧੜਕ ਕੋਈ ਨਹੀਂ ਹੋ ਸਕਦਾ। ਜੇ ਔਖਾ ਬੋਲਦਾ ਤਾਂ ਅਫਸਰਾਂ ਨੂੰ ਬੋਲਦਾ, ਲੋਕਾਂ ਵਾਸਤੇ ਲੜਦਾ, ਤੁਹਾਡੇ ਵਾਸਤੇ ਖੜਦਾ, ਜਿੱਥੇ ਮਰਜ਼ੀ ਠੋਕ ਦੋ ਐ ਤਕੜਾ ਹੋ ਕੇ ਖੜਦਾ। ਉਹ ਅਰੋੜੇ ਨੂੰ ਕਿੱਥੇ ਤੇ ਲੱਭਣਾ? ਸਾਰੇ ਇਮਾਨਦਾਰੀ ਨਾਲ ਦੱਸੋ, ਕਿਸੇ ਨੂੰ ਵੀ ਅਰੋੜੇ ਦਾ ਘਰ ਪਤਾ ਵੀ ਕਿੱਥੇ ਹੈ ਇੱਥੇ? ਕੋਈ ਜਾਣਦਾ ਅਰੋੜਾ ਕਿੱਥੇ ਰਹਿੰਦਾ, ਜਿਹੜਾ ਵੋਟਾਂ 'ਚ ਖੜਾ ਝਾੜੂ ਵਾਲਾ? ਨਹੀਂ ਜਾਣਦਾ ਨਾ। ਉਹਦਾ ਘਰ ਕੋਈ ਨਹੀਂ ਹੈ ਇੱਥੇ, ਹੈ ਹੀ ਨਹੀਂ ਪਤਾ ਕਿੱਥੇ ਤੇ ਹੋਊਗਾ। ਉਹ ਰਹਿੰਦਾ ਗੁੜਗਾਉਂ। ਦੱਸੋ, ਆਪਾਂ ਹੁਣ ਗੁੜਗਾਉਂ ਜਾਏ ਕਰੂੰਗੇ? ਦੁਪਹਿਰ ਦੀ ਵੀ ਰੋਟੀ ਬੰਨ੍ਹ ਕੇ ਲਿਜਾਣੀ ਪਈ ਕਰਨੀ ਜੇ ਉਹਦੇ ਪਾ ਜਾਣਾ ਗੁੜਗਾਉਂ, ਪਰੌਠੇ ਵਿੱਚ ਅੱਛਾ ਚਟਨੀ ਪਾ ਕੇ। ਫਿਰ ਅਜਿਹੇ ਬੰਦੇ ਤੇ ਕਰਾਣਾ ਕਿਆ ਜਿਹੜੇ ਨੂੰ ਚਟ ਪਰੌਠੇ ਨਾਲ ਬੰਨ੍ਹ ਕੇ ਜਾਣਾ ਪਵੇ ਗਠੜੀ ਕਿ ਚਲੋ ਜੀ ਗੁੜਗਾਉਂ ਨੂੰ ਚੱਲੀਏ, ਅਰੋੜਾ ਸਾਹਿਬ ਨੂੰ ਮਿਲਣਾ। ਅੱਗੇ ਅਰੋੜਾ ਮਿਲੇ ਨਾ ਮਿਲੇ, ਕੇਜਰੀਵਾਲ ਨੇ ਘਰ ਬੁਲਾਇਆ ਹੋਵੇ, ਫਿਰ ਗਏ ਤੁਸੀਂ। ਇਹ ਕੇਜਰੀਵਾਲ ਦੀ ਚੋਣ ਵਾਸਤੇ ਹੈ। ਕੇਜਰੀਵਾਲ ਨੂੰ ਰਾਜ ਸਭਾ ਦਾ ਮੈਂਬਰ ਬਣਾਉਣਾ ਤਾਂ ਉਹ ਤੋਂ ਅਸਤੀਫਾ ਦਵਾ ਕੇ ਇਹਨੂੰ ਐਮਐਲਏ ਬਣਾ ਰਹੇ। ਇਸ ਲਈ ਤੁਸੀਂ ਸਾਰੇ ਸਮਝੋ, ਆਪਾਂ ਪੰਜਾਬੀ ਐ, ਅਸੀਂ ਪੰਜਾਬੀਆਂ ਦੀ ਗੱਲ ਕਰਨੀ। ਸਾਡਾ ਕੋਈ ਮੁੰਡਾ ਬਣਾਓ ਰਾਜ ਸਭਾ ਦਾ ਮੈਂਬਰ, ਲੁਧਿਆਣੇ ਦੇ ਕਿਸੇ ਨੂੰ ਬਣਾਓ। ਤੁਸੀਂ ਇਹਨੂੰ ਕਾਹਨੂੰ ਉਤਾਰਦੇ? ਦੇਖੋ, ਉਹ ਰਾਜ ਸਭਾ ਦਾ ਮੈਂਬਰ ਹੈ, ਉਹਨੂੰ ਰਾਜ ਸਭਾ ਦਾ ਮੈਂਬਰ ਰਹਿਣ ਦਿਓ। ਉਹਨੂੰ ਹਰਾ ਕੇ ਉਹਦੇ ਕੁੱਬੇ ਦੇ ਲੱਤ ਮਾਰੀ ਵੀ ਰਾਸ ਆ ਜਾਣੀ, ਉਹ ਰਾਜ ਸਭਾ ਦਾ ਮੈਂਬਰ ਰਹਿ ਜਾਊਗਾ। ਉਹ ਤੋਪ ਦਾ ਲਾਇਸੈਂਸ ਹੈ, ਇਹ ਬਾਰਾਂ ਬੋਰ ਦਾ ਦੇਣ ਨੂੰ ਫਿਰਦੇ ਆ।
ਤੇ ਜੇ ਉਹ ਹਾਰ ਗਿਆ, ਉਹ ਰਾਜ ਸਭਾ ਦਾ ਮੈਂਬਰ ਰਹਿ ਜਾਊਗਾ। ਆਸ਼ੂ ਨੇ ਐਮਐਲਏ ਬਣ ਜਾਣਾ, ਲੁਧਿਆਣੇ ਵਾਲਿਆਂ ਨੂੰ ਇੱਕ ਦੇ ਦੋ ਮਿਲ ਜਾਣੇ। ਫਿਰ ਦੋ ਲੈ ਲਓ ਨਾ, ਇੱਕ ਕਾਹਨੂੰ ਲੈਣਾ? ਕਿਉਂ ਨੁਕਸਾਨ ਕਰਾਉਣਾ ਆਪਾਂ? ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਮੌਕਾ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਨੇ ਲੁੱਟ ਪਾਈ ਵੀ ਹੈ। ਆ ਰੇਤਾ ਐਸੀ ਸਾਢੇ ਪੰਜ ਰੁਪਏ ਕਰਤਾ ਸੀ, ਹੁਣ ਤੁਸੀਂ ਮਕਾਨ ਬਣਾ ਕੇ ਦੇਖੋ, ਰੇਤੇ ਦਾ ਟਰੱਕ ਕਰਾ ਕੇ ਪੈਸੇ ਮੁੱਕ ਜਾਂਦੇ ਆ। ਪੈਂਤੀ ਰੁਪਏ ਕਿਲੋ, ਪੈਂਤੀ ਰੁਪਏ ਫੁੱਟ ਹੋਇਆ ਵਾ ਰੇਤਾ। ਬਜਰੀ ਉਸ ਤੋਂ ਵੀ ਅੱਗੇ ਵਧਾਤੀ ਤੇ ਸਰਕਾਰ ਨੂੰ ਕੁਝ ਨਹੀਂ ਮਿਲਦਾ, ਇਹਨਾਂ ਦੇ ਘਰੇ ਜਾ ਰਿਹਾ। ਮੈਂ ਕੱਲ ਇੱਥੇ ਡੋਰ ਟੂ ਡੋਰ ਇੱਕ ਮਹੱਲੇ 'ਚ ਕਰ ਰਿਹਾ ਸੀ, ਕਹਿੰਦੇ ਜੀ ਇੱਥੇ ਨੌਜਵਾਨ ਮੁੰਡਾ ਦੀ ਡੈਥ ਹੋ ਗਈ, ਤੁਸੀਂ ਉਹਨਾਂ ਦੇ ਘਰ ਚੱਲੋ, ਅਫਸੋਸ ਕਰੀਏ। ਮੈਂ ਚਲੇ ਗਿਆ। ਮੈਂ ਜਿਸ ਤਰ੍ਹਾਂ ਸਹਿ ਸੁਭਾਅ ਕਿਸੇ ਦੇ ਦੁੱਖ ਚ ਵਿੱਚ ਜਾਂਦੇ ਆ, ਪੁੱਛ ਲੈਂਦੇ ਵੀ ਕਿਆ ਹੋ ਗਿਆ ਭਾਈ, ਕਿਵੇਂ ਡੈਥ ਹੋ ਗਈ ਇੰਨੀ ਛੋਟੀ ਉਮਰ 'ਚ। ਮੈਂ ਪੁੱਛ ਬੈਠਿਆ, ਉਹਦਾ ਬਾਪੂ ਉੱਚੀ ਉੱਚੀ ਰੋਣ ਲੱਗ ਗਿਆ, ਦੱਸ ਨਾ ਪਾਵੇ ਵੀ ਮਰਿਆ ਕਿਸ ਤਰ੍ਹਾਂ ਮੁੰਡਾ। ਉਹ ਨਾਲ ਦਾ ਬੋਲਿਆ, ਕਹਿੰਦਾ ਜੀ ਨਸ਼ੇ ਬੰਦ ਕਰਾਓ, ਨੌਜਵਾਨ ਮੁੰਡੇ ਗਲ ਰਹੇ ਐ। ਤੁਹਾਡੇ ਆਪਣੇ ਲੁਧਿਆਣੇ ਦਾ ਪਿਛਲੇ ਹਫਤੇ ਨੌਜਵਾਨ ਮੁੰਡਾ ਮਰ ਗਿਆ ਨਾਲ ਦੇ ਮਹੱਲੇ ਦਾ, ਨਸ਼ਿਆਂ ਕਰਕੇ। ਘਰ ਤੋਂ ਬਾਹਰ ਨੌਜਵਾਨ ਮੁੰਡਾ ਆਇਆ, ਕੁੜੀ ਗਏ ਵੀ ਮੈਂ। ਅੱਜ ਮਾਪਿਆਂ ਨੂੰ ਡਰ ਰਹਿੰਦਾ ਹੈ ਕਿ ਕਿਤੇ ਨਸ਼ਿਆਂ ਨੂੰ ਨਾ ਲੱਗ ਜਾਵੇ, ਸਾਡਾ ਮੁੰਡਾ ਗਲ ਜਾਊਗਾ। ਕਹਿੰਦੇ ਪੁੱਤ ਕਿਸੇ ਦਾ ਕਦੇ ਨਾ ਲਾਈਏ ਸੁਲਫੇ ਸੁੱਟੇ ਤੇ। ਇਹ ਜਿਹੜੀ ਜਿੱਦਣ ਦੀ ਇਹ ਸਰਕਾਰ ਆਈ ਹੈ, ਨਸ਼ਿਆਂ 'ਚ ਇੰਨੀ ਭਰਮਾਰ ਹੋ ਗਈ, ਗਲੀ ਗਲੀ ਨਸ਼ੇ ਮਿਲਦੇ ਆ। ਅਬ ਜਿੱਥੇ ਮੈਂ ਤੁਹਾਨੂੰ ਕਹਿਣਾ, ਪਿੱਛੇ ਸਾਰੀਆਂ ਬੀਬੀਆਂ ਦੀ ਮੀਟਿੰਗ ਸੀ, ਇੱਕ ਇੰਨੀ ਕੁ ਕੁੜੀ ਖੜੀ ਹੋ ਗਈ, ਉਹ ਕਹਿੰਦੀ ਜੀ ਮੈਂ ਬੋਲਣਾ ਹੈ। ਮੈਂ ਤਾਂ ਉਹਦਾ ਹੌਸਲੇ ਪਰ ਮੰਨ ਗਿਆ। ਕਹਿੰਦੀ ਜੀ ਸਾਡੇ ਚਿੱਟਾ ਬੰਦ ਕਰ ਦਿਓ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਇਹ ਹਾਲਾਤ ਕਰਤੇ ਇਹਨਾਂ ਨੇ, ਹਰ ਗਲੀ ਵਿੱਚ ਨਸ਼ਾ ਵਿਕ ਰਿਹਾ ਹੈ, ਘਰ ਘਰ ਦੀ ਕਹਾਣੀ ਹੋ ਗਈ ਹੈ। ਫਿਰ ਕਿਸ ਤਰੀਕੇ ਨਾਲ ਸਾਡੀ ਜਵਾਨੀ ਬਚੂਗੀ? ਨੌਕਰੀਆਂ ਕੋਈ ਨਹੀਂ। ਕਿਸੇ ਬੀਬੀ ਨੂੰ ਪੁੱਛ ਲਓ, ਉਹਦੀ ਕੁੜੀ ਆ ਮੁੰਡਾ ਵਿਹਲੇ ਫਿਰਦੇ ਆ, ਪੜ੍ਹ ਕੇ ਵਿਹਲੇ ਫਿਰਦੇ। ਕਿਸੇ ਨੇ ਐਮਏ ਕਰੀ ਵੀ, ਕਿਸੇ ਨੇ ਐਮਐਡ ਕਰੀ ਵੀ, ਕੋਈ ਪੀਐਚਡੀ ਕਰੀ ਬੈਠਾ, ਕੋਈ ਇੰਜੀਨੀਅਰਿੰਗ ਕਰੀ ਬੈਠਾ, ਨੌਕਰੀ ਕੋਈ ਨਹੀਂ ਕੱਢਦੇ। ਸਾਤੇ ਵੋਟਾਂ ਲੈ ਗਏ ਐ, ਪੁੱਛਣ ਵਾਲਾ ਕੋਈ ਨਹੀਂ। ਇਸ ਕਰਕੇ ਨਿਜ਼ਾਮ ਨੂੰ ਬਦਲਣਾ ਪੈਣਾ। ਬਾਹਰ ਦੇ ਬੰਦੇ ਆ ਕੇ ਲੁੱਟਣ ਲੱਗ ਗਏ। ਮੈਂ ਕਿਹਾ ਸੀ ਇਹ ਕਾਲੇ ਅੰਗਰੇਜ਼ ਹੈ। ਇਸ ਕਰਕੇ ਆਓ ਸਾਰੇ ਜਣੇ ਆਸ਼ੂ ਨੂੰ ਵੋਟਾਂ ਪਾਈਏ, ਪੰਜਾ ਚੋਣ ਨਿਸ਼ਾਨ ਤੇ ਵੋਟਾਂ ਪਾਈਏ। ਤੁਹਾਡਾ ਆਪਣਾ ਹੈ, ਤੁਸੀਂ ਉਹਨੂੰ ਛੋਟੇ ਤੋਂ ਬੂਟਾ ਪਾਲਿਆ, ਤਿੰਨ ਵਾਰ ਤੁਸੀਂ ਐਮਸੀ ਬਣਾਇਆ, ਤਿੰਨ ਵਾਰ ਐਮਐਲਏ ਬਣਾਇਆ, ਮੰਤਰੀ ਬਣਿਆ, ਡਿਪਟੀ ਆਪੋਜੀਸ਼ਨ ਲੀਡਰ ਬਣਿਆ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਆਹ ਤਾਂ ਸਾਲ ਇਸ ਤਰ੍ਹਾਂ ਹੀ ਲੰਘ ਜਾਣਾ ਕਲੇਸ਼ਾਂ ਜਿਹਾਂ 'ਚ, ਕਿਉਂਕਿ ਮੇਰੀ ਬੀਬੀ ਕਹੇ ਕਰਦੀ ਸੀ ਵੀ ਝਾੜੂ ਖੜਾ ਨਹੀਂ ਕਰੀਦਾ, ਕਲੇਸ਼ ਹੁੰਦਾ।
ਤੁਸੀਂ ਤਿੰਨ ਸਾਲ ਹੋ ਗਏ, ਸਾਢੇ ਤਿੰਨ ਸਾਲ ਝਾੜੂ ਖੜੇ ਕਰੇ ਨੂੰ, ਇਹਨੂੰ ਲੰਬਾ ਪਾਓ ਤੁਸੀਂ, ਤਾਂ ਇਹ ਕਲੇਸ਼ ਖਤਮ ਹੋਣਾ ਹੈ। ਨਹੀਂ ਇਹ ਕਲੇਸ਼ ਚੱਲੀ ਹੋ ਜਾਣਾ ਇਸ ਤਰ੍ਹਾਂ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਤੁਹਾਨੂੰ ਅੱਜ ਸੋਚਣਾ ਪੈਣਾ, ਇਹ ਕਲੇਸ਼ ਨੂੰ ਖਤਮ ਕਰੀਏ। ਤੇ ਉਹ ਮੈਂ ਪਿੱਛੇ ਸੁਣਾ ਕੇ ਆਇਆ ਇੱਕ ਗੱਲ, ਇੱਕ ਸੁਨਿਆਰੇ ਦਾ ਨਾ ਚੂਹੇ ਨੇ ਹੀਰਾ ਚੱਕ ਲਿਆ। ਹੁਣ ਉਹਦੇ ਪਿੱਛੇ ਭੱਜਿਆ ਚੂਹੇ ਦੇ, ਕਿਉਂਕਿ ਹੀਰਾ ਕਿਹੜੇ ਸਸਤਾ ਹੁੰਦਾ। ਉਹ ਜਾ ਕੇ ਖੁੱਡ 'ਚ ਵੜ ਗਿਆ ਚੂਹਾ, ਉਹਨੇ ਖੁੱਡ ਪਟਾ ਲਈ, ਖਾਏ ਗਿਆ ਚੂਹਾ ਹੀ ਖੀਰ ਉਹਨੂੰ ਹੀਰੇ ਨੂੰ। ਖੁੱਡ ਪਟਾਈ ਦਾ ਅੰਦਰ ਸੌ ਚੂਹਾ ਬੈਠਾ। ਉਹ ਕਹਿੰਦਾ ਹੁਣ ਇਹਨਾਂ ਚੋਂ ਕਿਹੜੇ ਨੇ ਪੱਟਿਆ ਸਾਡਾ ਮੇਰਾ ਖਾਧਾ, ਹੁਣ ਮੈਨੂੰ ਕਿਆ ਪਤਾ ਲੱਗਦਾ। ਇੱਕ ਸਿਆਣਾ ਬੰਦਾ ਖੜਾ ਸੀ, ਕਹਿੰਦਾ ਮੈਂ ਦੱਸ ਦੇਣਾ ਕਿਹੜਾ ਹੈ। ਕਹਿੰਦਾ ਉਹ ਜਿਹੜਾ ਸਾਈਡ ਉੱਪਰ ਨੂੰ ਇਕੱਲਾ ਹੀ ਹੋ ਕੇ ਨੱਚ ਰਿਹਾ ਨਾ, ਇਹ ਹੈ। ਉਹਦਾ ਢਿੱਡ ਪਾੜਿਆ, ਹੀਰਾ ਮਿਲ ਗਿਆ। ਉਹ ਕਹਿੰਦਾ ਯਾਰ ਤੈਨੂੰ ਕਿਸ ਤਰ੍ਹਾਂ ਪਤਾ ਲੱਗ ਗਿਆ ਵੀ ਇਹੀ ਹੈ ਸੌ ਚੂਹਿਆਂ ਚੋਂ? ਕਹਿੰਦਾ ਜਿਹੜੇ ਨੂੰ ਚੌਧਰ ਮਿਲ ਜੇ ਨਾ, ਰਾਜ ਭਾਗ ਮਿਲ ਜੇ ਜਾਂ ਪੈਸਾ ਆ ਜੇ, ਉਹ ਅਲੱਗ ਹੋ ਕੇ ਨੱਚਣ ਲੱਗ ਜਾਂਦਾ, ਆਪਣੇ ਘੋੜ ਮੈਨੂੰ ਛੱਡ ਜਾਂਦਾ। ਹੁਣ ਭਗਵੰਤ ਮਾਨ ਕਹਿੰਦਾ ਸੀ ਮੈਂ ਮਾਸਟਰਾਂ ਦਾ ਮੁੰਡਾ, ਸਭ ਤੋਂ ਪਹਿਲਾਂ ਇਹਨੇ ਬਣ ਕੇ ਮਾਸਟਰ ਕੁੱਟੇ। ਫੇਰ ਕਹਿੰਦਾ ਮੈਂ ਕਿਸਾਨਾਂ ਦਾ ਮੁੰਡਾ, ਸਭ ਤੋਂ ਪਹਿਲਾਂ ਇਹਨੇ ਕਿਸਾਨ ਕੁੱਟੇ, ਹੁਣ ਕਿਸਾਨਾਂ ਦੀ ਰੇਲ ਬਣਾਈ ਵੀ ਹੈ। ਇਹਨਾਂ ਪਾਸ ਚੌਧਰ ਆ ਗਈ, ਇਹਨਾਂ ਤੇ ਪਚਦੀ ਨਹੀਂ ਹੈ। ਇਹ ਕੁੱਟਣ ਲੱਗੇ ਵੇ ਆ, ਕਦੇ ਭੱਲੇ ਪਰ ਪਰਚਾ, ਕਦੇ ਆਸ਼ੂ ਪਰ ਪਰਚਾ, ਕਦੇ ਚੰਨੀ ਪਰ ਪਰਚਾ। ਮੈਨੂੰ ਤਾਂ ਬੁਲਾਉਂਦੇ ਹੀ ਰਹਿੰਦੇ ਵਿਜੀਲੈਂਸ 'ਚ। ਇੰਨੀ ਇਹਨਾਂ ਨੂੰ ਤਕਲੀਫ ਹੋਈ ਵੀ ਹੈ ਵੀ ਇਹ ਗਰੀਬਾਂ ਦਾ ਮੁੰਡਾ ਮੁੱਖ ਮੰਤਰੀ ਕਾਹਤੇ ਬਣ ਗਿਆ ਸੀ, ਮੁੜ ਕੇ ਇਹਨੂੰ ਉੱਠਣ ਨਹੀਂ ਦੇਣਾ, ਇਹਨੂੰ ਖਤਮ ਕਰ ਦਈਏ। ਸੋ ਇਹ ਵੋਟਾਂ ਤੁਸੀਂ ਆਸ਼ੂ ਨੂੰ ਆਪਣੀ ਮਜ਼ਬੂਤੀ ਵਾਸਤੇ ਪਾਉਣੀਆਂ, ਆਉਣ ਵਾਲੀ ਸਰਕਾਰ ਵਾਸਤੇ ਪਾਉਣੀਆਂ। ਇਹ।